ਆ ਗਿਆ ਝੋਟਾ ਫਿਰ ਤੋਂ ਹਵੇਲੀ ਦੇ ਵਿੱਚ। ਹਵੇਲੀ ਦੇ ਵਿੱਚ ਲੱਗ ਗਿਆ ਮਿੱਤਰੋ ਰੌਣਕਾਂ। ਸਿੱਧੂ ਮੂਸੇਵਾਲਾ ਦੇ ਪਿਤਾ ਨੇ ਆਪਣੇ ਅਫੀਸ਼ੀਅਲ ਪੇਜ ਦੇ ਉੱਤੇ ਸਾਂਝੀ ਕੀਤੀ ਆ ਪੁੱਤਰ ਦੇ ਨਾਲ ਫੋਟੋ ਤੇ ਕੁਝ ਲਾਈਨਾਂ ਲਿਖੀਆਂ। ਬਾਈ ਜੀ, ਬਹੁਤ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਅਫਵਾਹਾਂ ਹੋਣੀਆਂ ਸੀ ਬੱਚੇ ਹੋ ਰਹੇ ਨੇ, ਬੱਚਾ ਤਾਂ ਹੋਇਆ, ਪਰ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਇੱਕ ਹੀ ਬੱਚੇ ਨਾਲ ਪੋਸਟ ਸਾਂਝੀ ਕੀਤੀ ਆ, ਜੁੜਵਾ ਬੱਚੇ ਦੀ ਗੱਲ ਕਰ ਰਹੇ ਸੀ। ਤਾਂ ਅੱਜ ਸੱਚ ਆ ਬਾਈ ਜੀ ਗੱਲਬਾਤ, ਖੁਸ਼ੀ ਦਾ ਦਿਨ ਆ ਸਿੱਧੂ ਮੂਸੇਵਾਲਾ ਦੇ ਫੈਨਸ ਦੇ ਲਈ ਬਾਈ ਜੀ, ਸਾਡੇ ਲਈ ਵੀ ਬਹੁਤ ਖੁਸ਼ੀ ਦੀ ਗੱਲ ਆ ਤੇ ਪਰਿਵਾਰ ਦੇ ਵਿੱਚ ਵੀ ਸਾਡੇ ਖੁਸ਼ੀ ਹੈ ਕਿ ਸਿੱਧੂ ਮੂਸੇਵਾਲੇ ਦੇ ਘਰ ਇੱਕ ਵਾਰ ਫਿਰ ਤੋਂ ਸਿੱਧੂ ਮੂਸੇਵਾਲਾ ਨੇ ਛੋਟੇ ਪੈਰਾਂ ਦੇ ਨਾਲ ਜਨਮ ਲਿਆ। ਇੱਕ ਵਾਰ ਫਿਰ ਤੋਂ ਹਵੇਲੀ ਦੇ ਵਿੱਚ ਆ ਗਿਆ ਸਿੱਧੂ ਮੂਸੇਵਾਲਾ। ਸਿੱਧੂ ਮੂਸੇਵਾਲਾ ਤੁਸੀਂ ਫੋਟੋਆਂ ਦੇਖ ਸਕਦੇ ਹੋ ਸਕਰੀਨ ਤੇ। ਸਿੱਧੂ ਮੂਸੇਵਾਲੇ ਦੇ ਪਿਤਾ ਨੇ ਫੋਟੋ ਸਾਂਝੀ ਕੀਤੀ ਆਪਣੇ ਪੁੱਤਰ ਦੇ ਨਾਲ ਤੇ ਲਿਖਿਆ, ਸ਼ੁਭਦੀਪ ਨੂੰ ਚਾਹਣ ਵਾਲੀਆਂ ਲੱਖਾਂ ਕਰੋੜਾਂ ਦੀਆਂ ਅਸੀਸਾਂ ਨਾਲ ਅਕਾਲ ਪੁਰਖ ਨੇ ਸਾਡੀ ਝੋਲੀ ਵਿੱਚ ਸ਼ੁਭ ਦਾ ਛੋਟਾ ਵੀਰ ਪਾਇਆ ਹੈ। ਵਾਹਿਗੁਰੂ ਦੀ ਬਖਸ਼ਿਸ਼ ਸਦਕਾ ਪਰਿਵਾਰ ਤੰਦਰੁਸਤ ਹੈ ਅਤੇ ਸਾਰੇ ਸ਼ੁਭ ਚਿੰਤਕਾਂ ਦੇ ਅਥਾਹ ਪਿਆਰ ਲਈ ਸ਼ੁਕਰਗੁਜ਼ਾਰ ਹਾਂ। ਤਾਂ ਦੋਸਤੋ, ਅੱਜ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਸਿੱਧੂ ਨੇ ਅਫੀਸ਼ੀਅਲ ਪੇਜ ਦੇ ਉੱਤੇ ਫੋਟੋ ਸਾਂਝੀ ਕੀਤੀ ਆਪਣੇ ਪੁੱਤਰ ਦੇ ਨਾਲ। ਇੱਕ ਵਾਰ ਫਿਰ ਤੋਂ ਝੋਟੇ ਨੇ ਜਨਮ ਲੈ ਲਿਆ ਸਿੱਧੂ ਮੂਸੇਵਾਲਾ ਦੀ ਹਵੇਲੀ ਦੇ ਵਿੱਚ। ਹਵੇਲੀ ਦੇ ਵਿੱਚ ਕਿਲਕਾਰੀਆਂ ਵੱਜ ਚੁੱਕੀਆਂ ਨੇ, ਰੌਣਕਾਂ ਲੱਗ ਚੁੱਕੀਆਂ ਨੇ, ਪਰ ਸਿੱਧੂ ਮੂਸੇਵਾਲਾ ਹਮੇਸ਼ਾ ਦਿਲਾਂ ਦੇ ਵਿੱਚ ਰਹੇਗਾ, ਅਮਰ ਰਹੇਗਾ। ਸਿੱਧੂ ਮੂਸੇਵਾਲਾ ਨੂੰ ਅਸੀਂ ਪਿਆਰ ਕਰਦੇ ਰਹਾਂਗੇ, ਪਰਿਵਾਰ ਵੀ ਪਿਆਰ ਕਰਦੇ ਰਹੇ, ਕਿਉਂਕਿ ਉਸ ਦੀ ਘਾਟ ਤਾਂ ਪੂਰੀ ਨਹੀਂ ਹੁੰਦੀ, ਪਰ ਕਿਤੇ ਨਾ ਕਿਤੇ ਕਮੀ ਸੀ ਉਹ ਪੂਰੀ ਸਿੱਧੂ ਮੂਸੇਵਾਲਾ ਦੇ ਇਸ ਭਰਾ ਨੇ ਆ ਕੇ ਕਰ ਦੇਣੀ ਆ। ਸਿੱਧੂ ਮੂਸੇਵਾਲੇ ਦਾ ਭਰਾ ਆ ਚੁੱਕਿਆ ਦੋਸਤੋ। ਸਿੱਧੂ ਮੂਸੇਵਾਲਾ ਸਾਡੇ ਦਿਲਾਂ 'ਚ ਆ ਤੇ ਰਹੇਗਾ। ਛੋਟਾ ਸਿੱਧੂ ਆ ਚੁੱਕਿਆ, ਬਹੁਤ ਹੀ ਵੱਡੀ ਖੁਸ਼ਖਬਰੀ ਆ। ਵੀਡੀਓ ਨੂੰ ਸ਼ੇਅਰ ਕਰ ਦਿਓ ਸਭ ਦੇ ਨਾਲ ਕਿ ਸਿੱਧੂ ਮੂਸੇਵਾਲਾ ਦੁਬਾਰਾ ਆ ਚੁੱਕਿਆ। ਸਤਿ ਸ਼੍ਰੀ ਅਕਾਲ ਜੀ।